10 ਮਿੰਟ ਦੀ ਆ ਵੀਡੀਓ ਦੇਖ ਲਓ, ਤੁਹਾਨੂੰ ਇਟਾਲੀਅਨ ਮੂੰਹ ਜ਼ਬਾਨੀ ਆ ਜਾਊਗੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਇਟਾਲੀਅਨ ਦੇ ਸੈਂਟੈਂਸਸ ਆਪਾਂ ਕਿੱਦਾਂ ਬਣਾਉਣੇ ਆ। ਤੁਸੀਂ ਜਦੋਂ ਕੋਰਸ ਲੈਂਦੇ ਆ, ਕਿਸੇ ਤੋਂ ਪੇ ਕੋਰਸ ਲੈਂਦੇ ਆ, ਤਾਂ ਤੁਹਾਨੂੰ ਉਹ io, tu, lui, lei, noi, voi, loro ਨਾਲ ਸਿਖਾ ਲੈਂਦੇ ਆ, ਪਰ ਤੁਹਾਨੂੰ ਇਹ ਨਹੀਂ ਤੁਹਾਨੂੰ ਸਮਝ ਆਉਂਦੀ ਵੀ ਉਹਨਾਂ ਨਾਲ ਆਪਾਂ ਸੈਂਟੈਂਸ ਕਿੱਦਾਂ ਬਣਾਵਾਂਗੇ। ਬਹੁਤੇ ਲੋਕ ਕਨਫਿਊਜ਼ ਹੋ ਜਾਂਦੇ ਤੇ io, tu, lui, lei, noi, voi, loro ਨੂੰ ਹੀ ਰੱਟਾ ਲਾਈ ਜਾਂਦੇ ਆ। ਸੋ ਗਲਤੀ ਤੁਸੀਂ ਨਾ ਕਰਿਓ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਮੇਰੇ YouTube channel ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਆ। ਤੁਹਾਡੇ ਸਾਰਿਆਂ ਦੇ ਅੱਗੇ ਇੱਕ ਹੱਥ ਜੋੜ ਕੇ ਰਿਕੁਐਸਟ ਆ, ਚੈਨਲ ਨੂੰ ਸਪੋਰਟ ਕਰਿਆ ਕਰੋ ਪਲੀਜ਼। ਵੀਡੀਓ ਤੇ ਸ਼ੇਅਰ ਵਿਊਜ਼ ਆਣ, ਵਿਊਜ਼ ਬਹੁਤ ਘੱਟ ਆਉਂਦੇ। ਇਟਲੀ 'ਚ ਕਿੰਨੇ ਪੰਜਾਬੀ ਰਹਿੰਦੇ ਆ, ਜੇ ਤੁਸੀਂ ਇੱਕ ਜਣਾ 10 ਜਾਣਿਆਂ ਨੂੰ ਸ਼ੇਅਰ ਕਰੋ ਤਾਂ ਵੀਡੀਓ ਕਿਤੇ ਨਾ ਕਿਤੇ ਪਹੁੰਚਦੀ ਆ। ਆਪਣੇ ਤੱਕ ਨਹੀਂ ਕੋਈ ਵੀ ਸਿੱਖਿਆ ਰੱਖੀ ਦੀ ਹੁੰਦੀ, ਨਾਲ ਦਿਆਂ ਨੂੰ ਵੀ ਸ਼ੇਅਰ ਕਰੀਦੀ ਹੁੰਦੀ ਆ। ਸਿੱਖਿਆ ਵੰਡਣ ਨਾਲ ਵੱਧਦੀ ਆ, ਸੋ ਇਸ ਕਰਕੇ ਜ਼ਰੂਰ ਸ਼ੇਅਰ ਕਰਿਆ ਕਰੋ। ਆਓ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਗਾਇਜ਼। ਦੇਖੋ, ਆ ਮੈਂ ਲਿਖਿਆ ਸੈਂਟੈਂਸਸ ਜਿਹੜੇ ਆਪਾਂ ਹੁਣ ਚੱਲ ਰਹੇ ਆ ਸਮਾਂ, ਮੈਂ ਇਸ ਟਾਈਮ ਤੁਹਾਨੂੰ ਪੜ੍ਹਾ ਰਹੀ ਹਾਂ। ਜਦੋਂ ਤੁਹਾਡੇ ਤੱਕ ਵੀਡੀਓ ਆਣੀ ਆ ਉਦੋਂ ਤੱਕ ਮੈਂ ਤੁਹਾਨੂੰ ਪੜ੍ਹਾ ਹਟੀ ਹੋਊਂਗੀ, ਠੀਕ ਆ। ਤੁਸੀਂ ਉਸ ਟਾਈਮ ਪੜ੍ਹ ਰਹੇ ਹੋਵੋਗੇ, ਤੁਸੀਂ ਜਿਹੜੇ ਪੜ੍ਹ ਰਹੇ ਆ ਹੁਣ ਇਸ ਟਾਈਮ, ਹੈ ਨਾ। ਹੁਣ ਜਦੋਂ ਤੁਸੀਂ ਜਿਹੜੀ ਚੀਜ਼ ਆਪਾਂ ਕਰ ਰਹੇ ਹੋਵਾਂਗੇ, ਸ਼ਾਇਦ ਤੁਸੀਂ ਉਸ ਟਾਈਮ ਖਾ ਪੀ ਰਹੇ ਹੋਵੋਗੇ, ਹੈ ਨਾ। ਉਹ ਜਿਹੜੀ ਆਪਾਂ ਚੀਜ਼ ਕਰ ਰਹੇ ਆ ਪ੍ਰੈਜ਼ੈਂਟ ਕੰਟੀਨਿਊਸ ਦੇ ਵਿੱਚ, ਚੱਲ ਰਹੇ ਸਮੇਂ ਦੇ ਵਿੱਚ ਜਿਹੜੀ ਚੀਜ਼ ਆਪਾਂ ਕਰ ਰਹੇ ਆ, ਉਹਨੂੰ ਆਪਾਂ ਇਟਾਲੀਅਨ ਲੋਕਾਂ ਦੇ ਨਾਲ ਕਿੱਦਾਂ ਗੱਲਾਂ ਬਾਤਾਂ ਕਰਨੀਆਂ। ਕਿਉਂਕਿ ਜਦੋਂ ਆਪਾਂ ਕੰਮਾਂ ਤੇ ਜਾਂਦੇ ਆ, ਆਪਾਂ ਚੱਲ ਰਹੇ ਸਮੇਂ ਦੇ ਵਿੱਚ ਹੀ ਆਪਾਂ ਜ਼ਿਆਦਾ ਗੱਲ ਕਰਦੇ ਜਾਂ ਆਪਾਂ ਪਾਸਟ 'ਚ ਕਰਦੇ ਹਾਂ। ਫਿਊਚਰ ਦੀ ਤਾਂ ਆਪਾਂ ਬਹੁਤ ਘੱਟ ਗੱਲ ਕਰਦੇ ਹਾਂ, ਰਾਈਟ? ਪ੍ਰੈਜ਼ੈਂਟ ਤੇ ਪਾਸਟ ਦੀ ਆਪਾਂ ਜ਼ਿਆਦਾ ਗੱਲ ਕਰਦੇ ਹਾਂ। ਸੋ ਆਪਾਂ ਜਿਹੜਾ ਚੱਲ ਰਿਹਾ ਸਮਾਂ ਜਿਹੜਾ ਹੁਣ ਆ, ਆਪਾਂ ਉਹਦੀ ਗੱਲ ਕਰਾਂਗੇ, ਉਹਦੇ ਆਪਾਂ ਸੈਂਟੈਂਸਸ ਬਣਾਵਾਂਗੇ। ਦੇਖੋ, ਜਦੋਂ ਚੀਜ਼ ਚੱਲ ਰਹੀ ਹੋਊਗੀ ਨਾ, ਚੱਲ ਰਹੀ ਹੋਊਗੀ, ਜੇ ਤੁਸੀਂ ਇੰਗਲਿਸ਼ ਪੜ੍ਹੀ ਆ ਤਾਂ ਆਪਾਂ ਉਹਦੇ ਵਿੱਚ ਆਪਾਂ ਯੂਜ਼ ਕਰਦੇ ਸੀ ਟੈਂਸਸ is, M, R ਕਰਦੇ ਸੀ ਨਾ। ਇਟਾਲੀਅਨ ਦੇ ਵਿੱਚ ਤੁਸੀਂ ਤਿੰਨਾਂ ਦੀ ਜਗ੍ਹਾ ਸਿਰਫ ਇੱਕ ਚੀਜ਼ ਯੂਜ਼ ਕਰਨੀ ਆ। ਕੀ ਕਰਨੀ ਆ? Stare, stare। English ਦੇ ਵਿੱਚ ਆਪਾਂ is, am, are ਪਰ is, am, R ਕਰਦੇ ਸੀ ਨਾ, ਇਟਾਲੀਅਨ ਦੇ ਵਿੱਚ ਸਿਰਫ ਤੁਸੀਂ ਕੀ ਕਰਨਾ? Stare, ਮਤਲਬ ਇਹਦਾ ਮਤਲਬ ਹੈ ਹੋ ਰਿਹਾ ਹੈ, ਰਾਈਟ? ਹੁਣ ਦੇਖੋ, ਮੈਂ, ਤੂੰ, ਉਹ, ਇਹ, ਅਸੀਂ, ਤੁਸੀਂ, ਉਹ ਸਾਰੇ, ਇਹਨਾਂ ਸਾਰਿਆਂ ਦੇ ਨਾਲ stare ਜਿਹੜੀ ਹੈਗੀ ਹੈ ਹੈਲਪਿੰਗ ਵਰਬ, ਇਹ ਚੇਂਜ ਹੋ ਜਾਣੀ ਆ। ਕਿੱਦਾਂ ਚੇਂਜ ਹੋ ਜਾਣੀ ਆ? ਜਿੱਥੇ ਆਪਣੀ ਗੱਲ ਕਰਨੀ ਉੱਥੇ ਲਾ ਦੇਣਾ sto, ਤੂੰ ਦੇ ਨਾਲ ਲਾ ਦੇਣਾ stai, ਮੁੰਡੇ ਕੁੜੀ ਦੇ ਨਾਲ ਲਾ ਦੇਣਾ sta। ਜਿੱਥੇ ਅਸੀਂ ਗੱਲ ਕਰਨੀ ਆ ਉੱਥੇ stiamo, voi ਦੇ ਨਾਲ state, loro ਦੇ ਨਾਲ stanno, ਨਾ ਸਾਰਿਆਂ ਦੇ ਨਾਲ stanno ਲੱਗ ਜਾਣਾ। ਹੁਣ ਜੇ ਇਹਨਾਂ ਦਾ ਮਤਲਬ ਦੇਖੀਏ, io sto, ਇਹਦਾ ਮਤਲਬ ਹੁੰਦਾ ਹੈ ਵੀ ਮੈਂ ਕਰ ਰਿਹਾ ਹਾਂ। Tu stai, ਤੂੰ ਕਰ ਰਹੀ ਹਾਂ। ਉਹ lui sta, ਉਹ ਕਰ ਰਿਹਾ ਹੈ। Lei sta, ਇਹ ਕਰ ਰਹੀ ਹੈ। Noi stiamo, ਅਸੀਂ ਕਰ ਰਹੇ ਹਾਂ। Voi state, ਤੁਸੀਂ ਕਰ ਰਹੇ ਹੋ। Loro stanno, ਉਹ ਸਾਰੇ ਕਰ ਰਹੇ ਹਨ, ਰਾਈਟ? ਇੱਥੇ ਤੱਕ ਤੁਹਾਡਾ ਕਲੀਅਰ ਹੋ ਗਿਆ। ਹੁਣ ਦੇਖੋ, ਮੇਨ ਸਾਡਾ ਜਿਹੜਾ ਅੱਜ ਦਾ ਕਨਸੈਪਟ ਹੈ, ਦੇਖੋ, ਰਾਮ ਚਾਹ ਪੀ ਰਿਹਾ ਹੈ। ਰਾਮ ਕੀ ਕਰਦਾ? ਚਾਹ।
ਹਾਂ, ਰਾਮ ਕੀ ਕਰ ਰਿਹਾ? ਚਾਹ ਪੀ ਰਿਹਾ ਹੈ। ਇਹਦੇ ਵਿੱਚ ਕੀ ਆ? ਰਾਮ ਸਾਡਾ ਸਬਜੈਕਟ ਆ, ਚਾਹ ਪੀ ਰਿਹਾ ਹੈ। ਦੇਖੋ, ਰਾਮ ਦੀ ਜਗ੍ਹਾ ਤੇ ਆਪਾਂ ਕੀ ਲਿਖਤਾ? ਰਾਮ। ਰਾਮ ਕੀ ਆ? ਇੱਕ ਨਾਮ ਆ। ਕੌਣ ਆ ਉਹ? Lui ਆ, ਮੁੰਡਾ ਨਾ ਉਹ। ਹੁਣ ਮੈਨੂੰ ਇਹ ਦੱਸੋ, ਜਿਹੜਾ ਆਹ ਸੈਂਟੈਂਸ ਆ, ਆਪਾਂ ਇਹਨਾਂ ਸੱਤਾਂ ਦੇ ਵਿੱਚੋਂ ਆਪਾਂ ਕਿਹਦੇ ਨਾਲ ਬਣਾਵਾਂਗੇ? ਰਾਮ ਦਾ io ਨਾਲ ਬਣਾਵਾਂਗੇ, ਤੂੰ ਦੇ ਨਾਲ ਬਣਾਵਾਂਗੇ, ਉਹ ਇਹ ਨਾਲ ਬਣਾਵਾਂਗੇ, ਅਸੀਂ, ਤੁਸੀਂ, loro, ਉਹਨਾਂ ਸਾਰਿਆਂ ਦੇ ਨਾਲ ਬਣਾਵਾਂਗੇ। ਜਿਹੜਾ ਰਾਮ ਆ, ਇਹ ਕਿਹਦੇ ਨਾਲ ਬਣੂਗਾ? ਰਾਮ ਮੁੰਡਾ ਨਾ, ਤਾਂ ਕਿਹਦੇ ਨਾਲ ਬਣੂਗਾ? Lui ਨਾਲ ਬਣੂਗਾ। ਆਬਵੀਅਸਲੀ ਜੇ lui ਨਾਲ ਬਣੂਗਾ ਤੇ ਹੈਲਪਿੰਗ ਵਰਬ ਵੀ ਫਿਰ sta ਹੀ ਲੱਗੂਗੀ, ਰਾਈਟ? ਦੇਖੋ, ਰਾਮ ਦੀ ਜਗ੍ਹਾ ਤੇ ਰਾਮ ਲਿਖ ਲਿਆ। ਹੁਣ ਉਸ ਤੋਂ ਬਾਅਦ ਆਪਾਂ ਕੀ ਲਾਣੀ? ਹੈਲਪਿੰਗ ਵਰਬ। ਫਿਰ ਕੀ ਲਾਣੀ ਆ? ਵਰਬ। ਇੰਨਾ ਕਨਸੈਪਟ ਚੇਤੇ ਕਰ ਲਓ। ਰਾਮ ਲਿਖ ਲਿਆ, ਰਾਮ ਤੋਂ ਅੱਗੇ ਆਪਾਂ ਕੀ ਲਾਣੀ? Helping verb. ਹੁਣ ਇੱਥੇ ਕੀ ਲਾਣਾ? Sta। ਹੁਣ ਦੇਖੋ, ਇਹ ਦੋਨਾਂ ਦੀ ਪੰਜਾਬੀ ਕੀ ਹੋ ਗਈ? ਰਾਮ ਰਿਹਾ ਹੈ, ਰਾਮ ਰਿਹਾ ਹੈ। Sta ਮਤਲਬ ਰਿਹਾ ਹੈ। ਰਾਮ ਰਿਹਾ ਹੈ। ਕੀ ਰਿਹਾ ਹੈ? ਚਾਹ ਪੀ ਰਿਹਾ ਹੈ। ਹੁਣ ਦੋਨਾਂ ਦੀ ਤੁਹਾਨੂੰ ਇਟਾਲੀਅਨ ਪਤਾ ਹੋਣੀ ਚਾਹੀਦੀ ਆ। ਪਹਿਲਾਂ ਆ ਗਿਆ ਸਬਜੈਕਟ, ਫਿਰ ਆ ਗਈ ਹੈਲਪਿੰਗ ਵਰਬ। ਹੁਣ ਆਪਾਂ ਲਾਣੀ ਇੱਥੇ ਵਰਬ। ਹੁਣ ਵਰਬ ਕਿਹੜੀ ਲਾਣੀ ਆ? ਪੀਣ ਦੀ। ਪੀਣ ਦੀ ਇਟਾਲੀਅਨ ਹੁੰਦੀ ਆ bere। Bere ਹੁੰਦੀ ਨਾ, bere ਪੀਣਾ। ਜਦੋਂ ਕੋਈ ਵੀ ਚੀਜ਼ ਇਸ ਟਾਈਮ ਉਹ ਪੀ ਰਿਹਾ ਹੈ, ਤਾਂ ਵਰਬ ਨੇ ਕਾਹ 'ਚ ਚੇਂਜ ਹੋ ਜਾਣਾ? Bevendo ਵਿੱਚ। Bere ਕੱਟ ਕੇ ਪਿੱਛੇ ਕੀ ਲਾ ਦੇਣਾ? Endo। ਤਾਂ ਕੀ ਬਣ ਜਾਣਾ? Bevendo। ਜਿਹੜੀਆਂ ਆਰੇ ਵਾਲੀ ਵਰਬ ਆ, ਜਿਹੜੀ ਆਰੇ ਨਾਲ ਖਤਮ ਹੁੰਦੀ ਆ, ਉਹਦੇ ਪਿੱਛੇ ਤੁਸੀਂ ਲਾ ਦੇਣਾ endo। ਜਿਹੜੀ ire, IRE, ire ਤੇ ਐਰੇ ਵਾਲੀ ਵਰਬ ਹੈ ਨਾ, ਉਹਦੇ ਪਿੱਛੇ ਤੁਸੀਂ ਕੀ ਲਾ ਦੇਣਾ? Endo, ENDO, endo। ਹੁਣ ਆ bere ਕਿਹੜੀ ਵਰਬ ਆ? ਐਰੇ ਵਾਲੀ ਆ, ਤੇ ਇਹਦੇ ਪਿੱਛੇ ਕੀ ਲਾਤਾ ਆਪਾਂ? Endo। ਇਹ ਚੇਤਾ ਰੱਖਿਓ, ਮੈਂ ਹੁਣ ਇਹ ਇਰੇਜ਼ ਕਰ ਦੇਣਾ, ਠੀਕ ਹੈ ਜੀ, ਤਾਂ ਕਿ ਤੁਸੀਂ ਕਨਫਿਊਜ਼ ਨਾ ਹੋਵੋ, ਠੀਕ ਹੈ। ਦੇਖੋ, ਹੁਣ ਦੇਖੋ, ਰਾਮ sta bevendo, ਪੀ ਰਿਹਾ ਹੈ ਤੇ ਪਿੱਛੇ ando ਤੇ endo verb ਚ ਚਲਾਈ ਜਾਣਾ। ਹੁਣ ਦੇਖੋ, ਕੀ ਪੀ ਰਿਹਾ ਹੈ? ਚਾਹ। Il tè, tè ਹੁੰਦੀ ਚਾਹ। ਹੁਣ il ਕੀ ਆ? ਇਹ ਆਰਟੀਕਲ ਆ, ਠੀਕ ਹੈ ਜੀ। Ram sta bevendo il tè। ਹੁਣ ਦੂਜਾ ਦੇਖੋ, ਬੱਸ ਆ ਰਹੀ ਆ। ਬੱਸ ਕੀ ਆ? ਬੱਸ ਆ ਰਹੀ ਆ। ਚਾਹੇ ਸਬਜੈਕਟ ਹੋਵੇ, ਆਬਜੈਕਟ ਹੋਵੇ, ਹਮੇਸ਼ਾ ਮੂਹਰੇ ਲਾਣਾ, ਠੀਕ ਹੈ। ਇਹਦੇ ਵਿੱਚ ਕੀ ਲਾਣਾ? ਬੱਸ ਆ ਤਾਂ ਬੱਸ ਮੂਹਰੇ ਲੱਗੂਗੀ। ਬੱਸ ਨੂੰ ਇਟਾਲੀਅਨ ਚ ਕਹਿੰਦੇ ਹੈਗੇ l'autobus, autobus, ਠੀਕ ਹੈ, ਲਿਖ ਲਿਆ। ਹੁਣ ਕੀ ਆ? ਹੁਣ ਬੱਸ ਕੀ ਆ? ਹੁਣ ਇਹ ਦੱਸੋ, ਬੱਸ ਮੈਂ ਆ, ਬੱਸ ਤੂੰ ਆ, ਬੱਸ ਉਹ ਆ, ਬੱਸ ਅਸੀਂ, ਤੁਸੀਂ ਆ, ਉਹ ਸਾਰੀ ਆ। ਹੁਣ ਬੱਸ ਲਈ ਤੁਸੀਂ ਕੀ ਹੈਲਪਿੰਗ ਵਰਬ ਯੂਜ਼ ਕਰਾਂਗੇ? ਬੱਸ ਇੱਕ ਮੇਲ ਦੀ ਸਾਊਂਡ ਦੇ ਰਹੀ ਹੈ ਨਾ, ਸਾਨੂੰ ਨਾਰਮਲੀ ਪਤਾ ਲੱਗ ਜਾਂਦਾ ਮੇਲ 'ਚ ਕੀ ਆ, ਮੇਲ ਦੀ ਸਾਊਂਡ ਦਿੰਦਾ ਹੈ, ਮਤਲਬ maschio ਆ ਨਾ। ਬੱਸ ਕੀ ਆ? ਮੇਲ ਆ, ਮੇਲ ਦੀ ਸਾਊਂਡ ਆਉਂਦੀ, ਮਤਲਬ maschio ਆ। ਫਿਰ ਆਪਾਂ ਹੈਲਪਿੰਗ ਵਰਬ ਕਿਹੜੀ ਯੂਜ਼ ਕਰਾਂਗੇ? Lui ਆ। Lui ਲਈ ਆਪਾਂ ਯੂਜ਼ ਕਰਾਂਗੇ ਹੈਲਪਿੰਗ ਵਰਬ sta। Sta ਕਰਾਂਗੇ ਨਾ। ਤੁਹਾਡਾ ਹੀ ਡਾਊਟ ਕਲੀਅਰ ਹੋ ਗਿਆ ਵੀ ਆਪਾਂ ਇੱਥੇ ਹੈਲਪਿੰਗ ਵਰਬ ਕਿਹੜੀ ਲਾਣੀ? Sta। ਦੇਖੋ, L'autobus sta, ਮਤਲਬ ਬੱਸ ਰਹੀ ਹੈ। ਐਨ sta ਰਹੀ ਹੈ, ਬੱਸ ਰਹੀ ਹੈ। ਹੁਣ ਕੀ ਆ ਰਹੀ ਹੈ? ਆਉਣ ਦੀ ਇਟਾਲੀਅਨ ਕੀ ਹੁੰਦੀ? Arrivare। VERBI ਆ arrivare, ਆਰੇ ਵਾਲੀ VERBI ਹੈ ਨਾ arrivare। ਦੇਖੋ, ਇੱਥੇ ਮੈਂ ਲਿਖ ਵੀ ਦੇਣੀ ਤਾਂ ਕਿ ਤੁਹਾਨੂੰ ਕਨਫਿਊਜ਼ ਨਾ ਹੋਵੇ। Arrivare ਆਹੀ ਹੈ ਨਾ, arrivare VERBI ਹੈ ਨਾ। ਹੁਣ arrivare ਹੁੰਦਾ ਆਣਾ। Arrivare ਦਾ ਜਿਹੜਾ ਆਰੇ ਹੈ ਨਾ, ਆਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Ando। ਤਾਂ ਕੀ ਬਣ ਜਾਣਾ? Arrivando। ਕੀ ਬਣ ਗਿਆ? Arrivando। Arrivare ਹੁੰਦਾ ਆਣਾ, arrivando ਹੁੰਦਾ ਆ ਰਹੀ ਹੈ। ਬੱਸ ਕੀ ਆ? ਸੌਰੀ, ਫੀਮੇਲ ਆ। ਬੱਸ ਕੀ ਇੱਥੇ ਆ ਰਹੀ ਹੈ। Autobus sta arrivando, ਬੱਸ ਆ ਰਹੀ ਹੈ। ਹੁਣ ਦੇਖੋ ਅਗਲਾ, ਕੁੜੀਆਂ ਮੁੰਡਿਆਂ ਦੀ ਸੇਮ ਸਾਊਂਡ ਆ। ਕੁੜੀਆਂ ਦੀ ਕੁੜੀ ਦੀ ਸਾਊਂਡ ਲਾ ਲਓ, ਬੱਸ ਨੂੰ ਮੁੰਡੇ ਦੀ ਸਾਊਂਡ ਲਾ ਲਓ। ਯੂਜ਼ ਤਾਂ ਆਪਾਂ ਹੈਲਪਿੰਗ ਵਰਬ ਹੀ ਕਰਨੀ, ਰਾਈਟ? ਸੇਮ ਹੀ ਆ ਦੋਨਾਂ ਦੀ। ਹੁਣ ਦੇਖੋ, ਬੱਚੇ ਖੇਡ ਰਹੇ ਹਨ। ਬੱਚੇ ਕੀ ਕਰ ਰਹੇ ਆ? ਬੱਚੇ ਖੇਡ ਰਹੇ ਹਨ। ਹੁਣ ਬੱਚਿਆਂ ਦਾ ਪਹਿਲਾਂ ਮੂਹਰੇ ਚੱਕ ਕੇ ਬੱਚਾ ਲਾ ਦਿਓ। ਬੱਚੇ ਦੀ ਇੱਕ ਬੱਚਾ ਹੋਵੇ ਤਾਂ ਉਹਨੂੰ ਕਹਿੰਦੇ ਹੈਗੇ bambino, ਜ਼ਿਆਦਾ ਬੱਚੇ ਹੋਣ ਤਾਂ ਉਹਨੂੰ ਕਹਿੰਦੇ ਹੈਗੇ bambini। I bambini, article i, i bambini ਮਤਲਬ ਬੱਚੇ। ਹੁਣ ਬੱਚੇ ਰਹੇ ਹਨ, ਸਬਜੈਕਟ ਲਾਤਾ, ਆਬਜੈਕਟ ਲਾਤਾ, ਉਸ ਤੋਂ ਬਾਅਦ ਆਪਾਂ ਕੀ ਲੈਣੀ? ਹੈਲਪਿੰਗ ਵਰਬ। ਫਿਰ ਆਪਾਂ ਕੀ ਲੈਣੀ? ਵਰਬ। ਐਂਡ ਜਿਹੜਾ ਬਾਕੀ ਸਾਰਾ ਰਹਿ ਗਈ ਚੀਜ਼, ਉਹ ਸਾਰੀ ਮੁੜ ਕੇ ਪਿੱਛੇ ਆਪਾਂ ਲਾ ਦੇਣੀ। ਇਟਾਲੀਅਨ ਦਾ ਇੰਨਾ ਕੰਸੈਪਟ ਚੇਤੇ ਕਰ ਲਓ। I bambini। ਹੁਣ bambini ਕੀ ਆ? ਬੱਚੇ ਆ, ਬੱਚੇ ਆ ਨਾ bambini। ਹੁਣ ਸਾਨੂੰ ਇਹ ਨਹੀਂ ਪਤਾ ਬੱਚੇ ਮੁੰਡਿਆਂ ਦੀ ਗੱਲ ਹੋ ਰਹੀ ਹੈ ਇਕੱਲੇ, ਬੱਚਿਆਂ 'ਚ ਇਕੱਲੀ ਕੁੜੀਆਂ ਦੀ ਗੱਲ ਹੋ ਰਹੀ ਆ, ਜਾਂ ਅਸੀਂ ਦੀ ਤਾਂ ਗੱਲ ਹੋ ਨਹੀਂ ਰਹੀ। ਉਹ ਆਪਣੇ ਆਪ ਨੂੰ ਤਾਂ ਆਪਾਂ ਵਿੱਚ ਗਿਣ ਨਹੀਂ ਰਹੇ। ਆਪਾਂ ਕੀ ਕਰ ਰਹੇ ਹਾਂ? ਬੱਚੇ ਦੀ ਗੱਲ ਕਰ ਰਹੇ ਹਾਂ। ਤੁਸੀਂ ਦੀ ਗੱਲ ਕਰ ਰਹੇ ਹਾਂ? ਨਹੀਂ ਜੀ। ਮੈਂ ਦੀ ਗੱਲ ਕਰ ਰਹੇ ਹਾਂ? ਨਹੀਂ ਜੀ। ਤੂੰ ਦੀ ਗੱਲ ਕਰ ਰਹੇ ਹਾਂ? ਨਹੀਂ। ਕਿਸੇ ਇਕੱਲੇ ਇੱਕ ਮੁੰਡੇ ਦੀ ਗੱਲ ਕਰ ਰਹੇ ਹਾਂ? ਬਿਲਕੁਲ ਨਹੀਂ। ਕੁੜੀ ਦੀ ਗੱਲ ਕਰ ਰਹੇ ਹਾਂ? ਬਿਲਕੁਲ ਨਹੀਂ। ਆਪਾਂ ਬੱਚਿਆਂ ਦੀ ਗੱਲ ਕਰ ਰਹੇ ਹਾਂ, ਜ਼ਿਆਦਾ ਬੱਚਿਆਂ, ਮੇਲ ਫੀਮੇਲ ਦੋਨੋਂ ਹੀ ਆ। ਤਾਂ ਕੀ ਇਹ ਯੂਜ਼ ਕਰਾਂਗੇ? Loro, ਉਹ ਸਾਰੇ। ਉਹਦੇ ਲਈ ਆਪਾਂ ਹੈਲਪਿੰਗ ਵਰਬ ਕਿਹੜੀ ਯੂਜ਼ ਕਰਾਂਗੇ? Stanno। I bambini stanno, ਬੱਚੇ ਰਹੇ ਹਨ। ਬੱਚੇ ਰਹੇ ਹਨ, ਕੀ ਰਹੇ ਹਨ? ਖੇਡ। I bambini stanno giocando, giocare। ਦੇਖੋ, giocare ਹੋ ਗਈ ਮੇਨ ਵਰਬ। Giocare ਹੁੰਦਾ ਹੈ ਖੇਡਣਾ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਆਰੇ ਕੱਟ ਕੇ ਜਦੋਂ ਕੋਈ ਵੀ ਚੀਜ਼ ਹੋ ਰਹੀ ਹੋਊਗੀ, ਪਿੱਛੇ ਕੀ ਲਾ ਦੇਣਾ? Ando, ANDO। ਤਾਂ ਇਹ ਕੀ ਬਣ ਜਾਣਾ? Giocando, Giocando, giocando। Giocare ਹੁੰਦਾ ਖੇਡਣਾ, giocando ਹੁੰਦਾ ਖੇਡ ਰਹੇ ਆ ਇਸ ਟਾਈਮ। I bambini stanno giocando। ਠੀਕ ਆ ਜੀ। ਹੁਣ ਦੇਖੋ, ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰਿਓ। ਰਿਕਵੈਸਟ ਹੈ ਤੁਹਾਡੇ ਸਾਰਿਆਂ ਦੇ ਅੱਗੇ, ਮਿਹਨਤ ਲੱਗਦੀ ਹੈ, ਮਿਹਨਤ ਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ। ਹੁਣ ਦੇਖੋ, ਫੋਨ ਵੱਜ ਰਿਹਾ ਹੈ, ਮਤਲਬ ਫੋਨ ਕੀ ਉਹ ਰਿੰਗ ਹੋ ਰਿਹਾ ਹੈ। ਹੁਣ ਫੋਨ ਦੀ ਇਟਾਲੀਅਨ ਕੀ ਹੁੰਦੀ? Telefono। Il telefono, il, la, li, le, ਇਹਦਾ ਮਤਲਬ ਹੁੰਦਾ ਆ ਦਾ। ਇੰਗਲਿਸ਼ ਆਰਟੀਕਲ ਦਾ ਹੈ, ਦਾ ਦੀ ਜਗ੍ਹਾ ਤੇ ਇਟਾਲੀਅਨ ਦੇ ਜ਼ਿਆਦਾ ਆਰਟੀਕਲ ਬਣਦੇ ਆ। ਮੈਂ ਇਹਨਾਂ ਤੇ ਇੱਕ ਸਪੈਸੀਫਿਕ ਵੀਡੀਓ ਬਣਾਈ ਹੋਈ ਹੈ, ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਜਾਣਾ, ਤੁਸੀਂ ਜ਼ਰੂਰ ਸਰਚ ਕਰਕੇ ਦੇਖਿਓ। ਫੋਨ ਦੀ ਹੈਗੀ telefono, i bambini, oh sorry, telefono, il telefono। ਹੁਣ ਟੈਲੀਫੋਨ ਕੀ ਆ? ਟੈਲੀਫੋਨ ਕੀ ਆ? ਮੇਲ ਫੀਮੇਲ ਕੋਈ ਵੀ ਹੋਵੇ, ਆਪਾਂ ਕੀ ਲੈਣਾ? Sta helping verb. ਦੋਨਾਂ ਲਈ ਸੇਮ ਹੈਲਪਿੰਗ ਵਰਬ ਯੂਜ਼ ਹੁੰਦਾ। ਹੈਲਪਿੰਗ ਵਰਬ ਕਿਹੜਾ ਲਾਤਾ? Sta। Telephone ਰਿਹਾ ਹੈ, ਕੀ ਰਿਹਾ ਹੈ? ਵੱਜ, ਮਤਲਬ ਰਿੰਗ ਕਰ ਰਿਹਾ ਹੈ। ਰਿੰਗ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ? ਇਹਦੀ ਮੇਨ ਵਰਬ ਹੈਗੀ squillare, ਆਰੇ, squillare, squil, L L I A R E, ਆਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Ando। ਤਾਂ ਕੀ ਬਣ ਜਾਣਾ? Squillando, ਮਤਲਬ ਵੱਜਦਾ, ਵੱਜ ਰਿਹਾ ਹੈ ਇਸ ਟਾਈਮ। Il telefono sta squillando। ਆਰੇ ਵਾਲੀ ਵਰਬ ਵੀ ਹੈ, ਤਾਂ ਆਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Ando। ਹੁਣ ਦੇਖੋ, ਬਾਹਰ ਮੀਂਹ ਪੈ ਰਿਹਾ ਹੈ। ਬਾਹਰ ਕੀ ਆ? ਮੀਂਹ ਪੈ ਰਿਹਾ ਹੈ। ਹੁਣ ਬਾਹਰ ਦੀ ਇਟਾਲੀਅਨ ਕੀ ਹੁੰਦੀ? Fuori। Fuori ਲਿਖਤਾ। ਹੁਣ ਇਸ ਟਾਈਮ ਕੀ ਆ? Fuori ਕੀ ਆ? ਬਾਹਰ ਆ। ਬਾਹਰ ਮੇਲ ਫੀਮੇਲ, ਮੈਂ, ਅਸੀਂ, ਤੁਸੀਂ, ਇਹਨਾਂ ਚ ਚੂਜ਼ ਕਰਨਾ। ਮਤਲਬ ਬਾਹਰ ਕੀ ਆ? ਓਬਵੀਅਸਲੀ ਆਪਾਂ ਕਹਾਂਗੇ ਕਿ ਮੇਲ ਦੀ ਸਾਊਂਡ ਦਿੰਦਾ ਬਾਹਰ, ਹਨਾ? ਤਾਂ ਆਪਾਂ ਯੂਜ਼ ਕਰਾਂਗੇ, ਚਾਹੇ ਕੁੜੀ ਦੇ ਹੋਵੇ, ਮੇਲ ਦੀ ਹੋਵੇ, ਫੀਮੇਲ ਦੀ ਹੋਵੇ, ਹੈਲਪਿੰਗ ਵਰਬ ਸੇਮ ਯੂਜ਼ ਕਰਨੀ। ਆਪਾਂ ਇੱਥੇ ਯੂਜ਼ ਕਰਾਂਗੇ sta। Fuori sta। ਮੀਂਹ ਦੀ ਇਟਾਲੀਅਨ ਹੁੰਦੀ ਆ piova, ਤੇ ਇੱਥੇ ਕੀ ਬਣ ਜਾਣਾ? Piovendo। Sorry, ਮੀਂਹ ਦੀ ਇਟਾਲੀਅਨ ਹੁੰਦੀ piovere, piovere। ਤਾਂ ਇੱਥੇ piovere ਦਾ ਕੀ ਬਣ ਜਾਣਾ? Piovendo। Piovere, E R E, ਇਹਦੇ ਨਾਲ ਖਤਮ ਹੁੰਦਾ piovere। ਤਾਂ ਆਪਾਂ E R E ਐਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Endo। Pioven, ਚਾਹੇ ire ਵੀ ਹੋਵੇ ਤਾਂ ਵੀ ਕੀ ਲੱਗਣਾ? Endo। ਤਾਂ ਕੀ ਬਣ ਗਿਆ? Piovendo। Fuori sta piovendo, ਬਾਹਰ ਮੀਂਹ ਪੈ ਰਿਹਾ ਹੈ। ਛੇਵਾਂ ਦੇਖੋ, ਮਾਲਕ ਆ ਰਿਹਾ ਹੈ। ਕੋਈ ਮਾਲਕ ਆ ਤੁਹਾਡਾ, ਉਹ ਆ ਰਿਹਾ ਹੈ। ਤੁਸੀਂ ਉਹਨੂੰ ਇਟਾਲੀਅਨ ਦੇ ਵਿੱਚ ਕਿੱਦਾਂ ਕਹਿਣਾ? ਮਾਲਕ ਨੂੰ ਕਹਿੰਦੇ ਹੈ ਕਿ capo। Helping verb ਮੋਹਰੇ ਲਾਣੀ il capo, ਮਤਲਬ ਦਾ ਕਾਪੋ, ਇੰਗਲਿਸ਼ ਆਪਾਂ ਕਹੀਏ ਦਾ ਕਾਪੋ। ਹੁਣ ਕਾਪੋ ਕੀ ਆ? ਰਿਹਾ ਹੈ। ਰਿਹਾ ਦੀ ਕਾਪੋ ਤੋਂ ਬਾਅਦ ਆਪਾਂ ਲਾਵਾਂਗੇ ਹੈਲਪਿੰਗ ਵਰਬ। ਕਾਪੋ, ਤੁਹਾਡੀ ਮਾਲਕ ਕੁੜੀ ਹੋਵੇ, ਮੁੰਡਾ ਹੋਵੇ, ਤਾਂ ਹੈਲਪਿੰਗ ਵਰਬ ਸੇਮ ਯੂਜ਼ ਕਰਨੀ ਆ, sta। ਤਾਂ ਹੁਣ ਆਉਣ ਦੀ ਇਟਾਲੀਅਨ ਕੀ ਹੁੰਦੀ? ਸੇਮ ਜਿਹੜੀ ਇਹਦੇ ਵਿੱਚ ਆਪਾਂ ਯੂਜ਼ ਕੀਤੀ ਸੀ, arrivare। Arrivare ਹੁੰਦਾ ਆਣਾ। ਇੱਥੇ ਉਹ ਆ ਰਿਹਾ ਹੈ ਜਾਂ ਆ ਰਹੀ ਹੈ, ਤਾਂ arrivare ਦਾ ਆਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Ando। Ando ਲਾ ਦੇਣਾ, ਤਾਂ ਕੀ ਬਣ ਜਾਣਾ? Arrivando। Il sta arrivando। ਮਾਲਕ ਆ ਰਿਹਾ ਹੈ। ਹੁਣ ਦੇਖੋ ਸੱਤਵਾਂ, ਪਾਣੀ ਉਬਲ ਰਿਹਾ ਹੈ। ਪਾਣੀ ਉਬਲ ਰਿਹਾ ਹੈ। ਪਾਣੀ ਨੂੰ ਕੀ ਕਹਿੰਦੇ? L'acqua। Acqua। L'acqua ਮਤਲਬ ਆਰਟੀਕਲ ਮੋਹਰੇ ਲੱਗਿਆ, ਰਾਈਟ? ਹੁਣ ਦੇਖੋ l'acqua, ਹੁਣ ਕੀ ਆ? ਪਾਣੀ ਕੀ ਆ? ਮੇਲ ਹੋਵੇ, ਫੀਮੇਲ ਹੋਵੇ, sta, always sta। ਪਾਣੀ ਰਿਹਾ ਹੈ, ਇੱਤਾ ਕੀ ਆ? ਹੁਣ ਰਿਹਾ ਹੈ, ਕੀ ਰਿਹਾ ਹੈ? ਪਾਣੀ ਉਬਲ ਰਿਹਾ ਹੈ, ਬੋਇਲ ਹੋ ਰਿਹਾ ਹੈ। ਬੋਇਲ, ਉਬਲਣ ਦੀ ਇਟਾਲੀਅਨ ਹੁੰਦੀ ਆ bollire। Bollire, bollire, ਏਦਾਂ bollire। Bollire ਹੁੰਦਾ ਨਹੀਂ, ਡਬਲ ਐਲ ਪੈਣੀ ਗਾਇਸ, BOLL bollire। Bollire ਹੁੰਦਾ ਉਬਲਣਾ। ਈਰੇ ਕੱਟ ਕੇ ਪਿੱਛੇ ਕੀ ਲਾ ਦੇਣਾ? ਐਂਦੋ। ਤਾਂ ਕੀ ਬਣ ਜਾਣਾ? Bollendo। L'acqua sta bollendo ਮਤਲਬ ਪਾਣੀ ਉਬਲ ਰਿਹਾ ਆ। ਹੁਣ ਦੇਖੋ, ਉਹ ਸੋ ਰਿਹਾ ਹੈ। ਹੁਣ ਦੇਖੋ, ਉਹ ਕੀ ਆ? ਉਹ ਸੋ ਰਿਹਾ ਹੈ। ਹੁਣ ਦੇਖੋ, ਉਹ ਲਈ ਆਪਾਂ ਕੀ ਯੂਜ਼ ਕਰਾਂਗੇ? ਮਤਲਬ ਮੁੰਡਾ, lui। ਮੈਂ ਇੱਥੇ ਤੁਹਾਡਾ ਵਿਜ਼ਨ ਕਲੀਅਰ ਕਰਨ ਲਈ ਇੱਥੇ lui ਲਿਖਿਆ, ਨਹੀਂ ਲਿਖਣਾ ਨਾ ਲਿਖਿਓ, ਠੀਕ ਹੈ? ਨਹੀਂ ਬੋਲਣਾ ਨਾ ਬੋਲਿਓ। ਹੁਣ lui ਦੇ ਨਾਲ ਹੈਲਪਿੰਗ ਵਰਬ ਕਿਹੜੀ ਲੱਗੂਗੀ? Sta। Sta, lui sta। ਨਹੀਂ ਬੋਲਣਾ lui ਨਾ ਬੋਲੋ, ਕੱਲਾ ਬੋਲੋ sta। ਸੌਣ ਦੀ ਇਟਾਲੀਅਨ ਕੀ ਹੁੰਦੀ? Dormire। Dormire। Dormire ਹੁੰਦਾ ਹੈ ਸੋਣਾ। ਈਰੇ ਕੱਟ ਕੇ ਪਿੱਛੇ ਕੀ ਲਾ ਦਿਓ? ਐਂਦੋ। ਤਾਂ ਕੀ ਬਣ ਜਾਣਾ? Dormendo। ਕੋਈ ਵੀ ਚੀਜ਼ ਹੋ ਰਹੀ ਹੈ, ਪਿੱਛੇ ਆਂਦੋ ਤੇ ਐਂਦੋ ਲਾਈ ਜਾਣਾ ਵਰਬ ਦੇ ਪਿੱਛੇ, ਕੀ ਬਣ ਜਾਣਾ? Dormendo। Lui sta dormendo। ਜੇ ਕਹਿਣਾ ਇਹ ਕੁੜੀ, ਕੋਈ ਕੁੜੀ ਸੋ ਰਹੀ ਹੈ, ਤਾਂ ਫਿਰ ਕੀ ਕਹਿਣਾ? Lei sta dormendo, ਕੁੜੀ ਲਈ, ਠੀਕ ਹੈ ਜੀ। ਹੁਣ ਦੇਖੋ ਨੌਵਾਂ, ਅਸੀਂ ਜਾ ਰਹੇ ਹਾਂ। ਅਸੀਂ ਕੀ ਕਰ ਰਹੇ ਹਾਂ? ਅਸੀਂ ਜਾ ਰਹੇ ਹਾਂ। ਹੁਣ ਅਸੀਂ ਆ ਤਾਂ ਕੀ ਯੂਜ਼ ਕਰਾਂਗੇ? Noi। Noi ਨਾਲ ਬਣਾਵਾਂਗੇ ਨਾ। Noi ਜਿੱਥੇ ਆ ਗਿਆ, ਉਹਦੇ ਨਾਲ ਦੀ ਹੈਲਪਿੰਗ ਵਰਬ ਲੱਗਣੀ ਆ। ਜੇ you ਦੀ ਗੱਲ ਹੁੰਦੀ, ਇਹਦੇ ਨਾਲ ਦੀ ਹੈਲਪਿੰਗ ਵਰਬ ਲੱਗਣੀ। ਤੂੰ ਦੀ ਗੱਲ ਕਰਾਂਗੇ, ਇਹਦੀ ਹੈਲਪਿੰਗ ਵਰਬ ਲੱਗਣੀ। Lui, lei ਦੀ ਗੱਲ ਕਰਾਂਗੇ, ਇਹਦੀ ਹੀ ਹੈਲਪਿੰਗ ਵਰਬ sta use ਕਰਨੀ। Voi ਦੇ ਨਾਲ state use ਕਰਾਂਗੇ, loro ਦੇ ਨਾਲ stanno use ਕਰਾਂਗੇ। ਇਹ ਨਹੀਂ ਵੀ ਇੱਥੇ io ਲਾਇਆ ਤੇ ਤੁਸੀਂ ਹੈਲਪਿੰਗ ਵਰਬ ਯੂਜ਼ ਕਰ ਦੋ state, ਉਹ ਗਲਤ ਹੋ ਜਾਣਾ ਸੈਂਟੈਂਸ ਤੁਹਾਡਾ। ਹੁਣ ਦੇਖੋ, ਲੋਕ ਸਾਹਮਣੇ ਵਾਲੇ ਨੇ ਕਨਫਿਊਜ਼ ਹੋ ਜਾਣਾ, ਇਹ ਗੱਲ io ਦੀ ਕਰ ਰਿਹਾ ਤੇ ਹੈਲਪਿੰਗ ਵਰਬ ਇਹ ਕਿਹੜੀ ਯੂਜ਼ ਕਰ ਰਿਹਾ, voi ਦੀ, ਕਨਫਿਊਜ਼ ਹੋ ਜਾਣਾ। ਜਦੋਂ ਆਪਾਂ ਹੈਲਪਿੰਗ ਵਰਬ ਚੇਂਜ ਕਰ ਦਿੰਦੇ ਨਾ, ਤਾਂ ਸਾਰਾ ਸ਼ਬਦ ਦਾ, ਸੈਂਟੈਂਸ ਦਾ ਮਤਲਬ ਹੀ ਚੇਂਜ ਹੋ ਜਾਂਦਾ। ਸੋ ਧਿਆਨ ਨਾਲ, ਠੀਕ ਹੈ ਜੀ। ਅਸੀਂ ਜਾ ਰਹੇ ਹਾਂ, ਅਸੀਂ ਆ ਤਾਂ noi। ਲਿਖਣਾ ਲਿਖਿਓ, ਨਹੀਂ ਲਿਖਣਾ ਨਾ ਲਿਖਿਓ, ਠੀਕ ਹੈ। Noi ਨਾ ਲਿਖਿਓ ਜੇ ਨਹੀਂ ਲਿਖਣਾ ਤਾਂ, ਠੀਕ ਹੈ। ਕਿਉਂਕਿ ਇਹਨਾਂ ਦੇ ਵਿੱਚ ਦੇਖੋ, ਬਾਕੀ ਤੁਸੀਂ ਸੈਂਟੈਂਸ ਦੇਖੋਗੇ, ਇਹਦੇ ਵਿੱਚ ਸਾਡੇ ਕੋਲ ਆਬਜੈਕਟ ਸੀਗਾ, ਇੱਥੇ ਸਾਡਾ ਸਬਜੈਕਟ ਸੀਗਾ ਰਾਮ, ਨਾਮ ਸੀਗਾ ਰਾਮ। ਇੱਥੇ ਬੱਸ ਸੀਗੀ, ਇੱਥੇ ਬੱਚੇ ਸੀਗੇ, ਇੱਥੇ ਫੋਨ ਸੀਗਾ, ਇੱਥੇ ਬਾਹਰ ਸੀਗਾ, ਇੱਥੇ ਮਾਲਕ ਸੀ, ਇੱਥੇ ਪਾਣੀ ਸੀ। ਹੁਣ ਇੱਥੇ ਕੋਈ ਸਬਜੈਕਟ ਨਹੀਂ ਹੈਗਾ, ਨਾ ਇੱਥੇ ਕੋਈ ਆਬਜੈਕਟ ਆ। ਆਹ ਤਾਂ ਸੌਣ ਤਾਂ ਹੋ ਗਈ ਵਰਬ, ਰਿਹਾ ਹੈ ਹੋ ਗਿਆ ਸਾਡਾ ਹੈਲਪਿੰਗ ਵਰਬ, ਠੀਕ ਹੈ। ਉਹਦੇ ਲਈ ਸਾਨੂੰ ਕੁਛ ਤਾਂ ਮੂਹਰੇ ਚਾਹੀਦਾ ਨਾ, ਤਾਂ ਉਹਦੇ ਕਰਕੇ ਆਪਾਂ ਜੋ ਹੈਗਾ ਉਹਦਾ ਆਪਾਂ ਉਹ lui ਲਿਖਤਾ ਸੀ, ਠੀਕ ਹੈ। ਹੁਣ ਇੱਥੇ ਵੀ ਦੇਖ ਲਓ, ਜਾ ਹੋ ਗਿਆ ਵਰਬ ਤੇ ਰਹੇ ਹੈ ਹੈਲਪਿੰਗ ਵਰਬ ਹੋ ਗਈ। ਸਾਨੂੰ ਸਬਜੈਕਟ ਤੇ ਆਬਜੈਕਟ ਵੀ ਮੂਹਰੇ 'ਚ ਕੋਈ ਚਾਹੀਦਾ ਨਾ ਲਾਉਣ ਨੂੰ, ਸੋ ਇਸ ਕਰਕੇ ਆਪਾਂ ਇਹਦੀ ਹੀ ਆਪਾਂ ਇਟਾਲੀਅਨ ਲਿਖਤੀ ਥੱਲੇ। ਅਸੀਂ ਆ ਤਾਂ ਕੀ ਲਾ ਦਾਂਗੇ? Noi। Noi ਦੇ ਨਾਲ ਹੈਲਪਿੰਗ ਵਰਬ ਕਿਹੜੀ ਲੱਗਣੀ? Stiamo। Noi stiamo। ਜਾਣ ਦੀ ਇਟਾਲੀਅਨ ਹੁੰਦੀ ਆ andare। ਦਿਮਾਗ 'ਚ ਨਹੀਂ ਆਈ ਮੇਰੇ। Andare, andare ਹੁੰਦਾ ਹੈ ਜਾਣਾ। ਦੇਖੋ, andare, andare, andare ਹੁੰਦਾ ਹੈ ਜਾਣਾ। Andare ਦਾ ਕੀ ਬਣ ਜਾਣਾ? Io andando, ਮੈਂ ਜਾ ਰਿਹਾ। Io sto andando, sorry, ਜੇ ਕਹਿਣਾ ਹੋਵੇ ਮੈਂ ਜਾ ਰਿਹਾ ਤਾਂ io sto andando, ਅਸੀਂ ਜਾ ਰਹੇ ਹਾਂ noi stiamo andando। ਹੁਣ ਦੇਖੋ, ਬੱਚੇ ਖੇਡ ਰਹੇ ਹਨ। ਬੱਚੇ ਕੀ ਆ? Sempre ਆ। ਦੇਖੋ, i bambini, ਇੱਥੇ ਜ਼ਿਆਦਾ ਜ਼ੋਰ ਨਹੀਂ ਦੇਣਾ। ਹੁਣ ਬੱਚਿਆਂ ਦੇ ਨਾਲ ਸੇਮ ਕੀ ਲਿਖਣਾ? Stanno। ਹੁਣ ਬੱਚੇ ਰੋ ਰਹੇ ਹਨ। ਰੋਣ ਦੀ ਇਟਾਲੀਅਨ ਕੀ ਹੁੰਦੀ ਆ? Piangere। Verbi ਹੈਗੇ piangere। Piangere ਦਾ ਕੀ ਬਣ ਜਾਣਾ? Piangendo। Piangere, piangendo, piangere ਰੋ ਰਹੇ, ਰੋਣਾ, ਰੋ ਰਹੇ ਹਨ ਤੇ piangendo, piangere ਰੋਣਾ, piangendo ਰੋ ਰਹੇ ਹਨ। I bambini stanno piangendo। ਹੁਣ ਆਪਾਂ ਇੱਕ ਵਾਰੀ ਫਿਰ ਸਾਰੀਆਂ ਵਰਬ, ਸਾਰੇ ਸੈਂਟੈਂਸਸ ਆਪਾਂ ਰਿਪੀਟ ਕਰਦੇ ਹਾਂ। ਰਾਮ ਚਾਹ ਪੀ ਰਿਹਾ ਹੈ। Ram sta bevendo il tè। ਬੱਸ ਆ ਰਹੀ ਹੈ। L'autobus sta arrivando। ਬੱਚੇ ਖੇਡ ਰਹੇ ਹਨ। I bambini stanno giocando। Phone ਵੱਜ ਰਿਹਾ ਹੈ। Il telefono sta squillando। ਬਾਹਰ ਮੀਂਹ ਪੈ ਰਿਹਾ ਹੈ। Fuori sta piovendo। ਮਾਲਕ ਆ ਰਿਹਾ ਹੈ। Il capo sta arrivando। ਪਾਣੀ ਉਬਲ ਰਿਹਾ ਹੈ। L'acqua sta bollendo। ਉਹ ਸੋ ਰਿਹਾ ਹੈ। Lui sta dormendo। ਅਸੀਂ ਜਾ ਰਹੇ ਹਾਂ। Noi sta andando। ਬੱਚੇ ਰੋ ਰਹੇ ਹਨ। I bambini stanno piangendo। So guys, ਇਹ ਸੀਗੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਹਾਈਪ ਜ਼ਰੂਰ ਦੇ ਦਿਆ ਕਰੋ, ਬਿਲਕੁਲ ਫ੍ਰੀ ਹੈ। ਤੇ ਚੈਨਲ ਨੂੰ ਜੁਆਇਨ ਕਰ ਲਓ, ਮੈਂਬਰਸ਼ਿਪ ਲੈ ਲਓ। ਸੋ ਤੁਸੀਂ ਜਿੰਨੇ ਵੀਡੀਓ ਦੇਖਦੇ ਆ, ਤੁਸੀਂ ਜੇ ਹਰ ਕੋਈ ਬੰਦਾ 10 ਪਰਸਨ ਨਾਲ WhatsApp ਤੇ ਸ਼ੇਅਰ ਕਰੇ ਤਾਂ ਵੀਡੀਓ ਨੂੰ ਜ਼ਰੂਰ ਜ਼ਰੂਰ ਹਾਈਪ ਮਿਲਦੀ ਆ ਤੇ ਵੀਡੀਓ ਵਾਇਰਲ ਹੁੰਦੀ ਆ। ਸੋ ਗਾਇਸ, ਪਲੀਜ਼ ਆਪਣੇ WhatsApp ਤੇ ਜ਼ਰੂਰ ਸ਼ੇਅਰ ਕਰਿਆ ਕਰੋ, ਜ਼ਿਆਦਾ ਨਹੀਂ ਤਾਂ 10 ਪਰਸਨ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਪਾਂ ਕੱਲ੍ਹ ਨੂੰ ਅਗਲੀ ਵੀਡੀਓ 'ਚ।